ਅੰਗੂਰ ਖੱਟੇ ਹਨ, ਲੋਮੜੀ ਤੇ ਅੰਗੂਰ ਦੀ ਮਸ਼ਹੂਰ ਕਹਾਣੀ, Moral Story in Punjabi। ਕੀ ਤੁਸੀਂ ਕਦੇ ਸੋਚਿਆ ਹੈ, ਜਦੋਂ ਅਸੀਂ ਕਿਸੇ ਚੀਜ਼ ਨੂੰ ਹਾਸਲ ਨਹੀਂ ਕਰ ਸਕਦੇ ਤਾਂ ਅਸੀਂ ਕਹਿੰਦੇ ਹਾਂ, "ਉਹ ਤਾਂ ਚੰਗੀ ਨਹੀਂ ਸੀ"? ਇੱਕ ਜੰਗਲ ਵਿੱਚ ਇੱਕ ਚਲਾਕ ਲੋਮੜੀ ਰਹਿੰਦੀ ਸੀ। ਇੱਕ ਦਿਨ ਉਹ ਬਹੁਤ ਭੁੱਖੀ ਸੀ। ਸੂਰਜ ਤਪ ਰਿਹਾ ਸੀ ਤੇ ਉਸ ਨੂੰ ਕਈ ਘੰਟੇ ਹੋ ਗਏ ਸਨ ਖਾਣੇ ਦੀ ਤਲਾਸ਼ ਕਰਦੇ ਹੋਏ। ਅਚਾਨਕ ਉਸ ਦੀ ਨਜ਼ਰ ਇੱਕ ਬਾਗ 'ਤੇ ਪਈ। ਉੱਥੇ ਇੱਕ ਦਰੱਖਤ 'ਤੇ ਅੰਗੂਰਾਂ ਦੀ ਵੇਲ ਚੜ੍ਹੀ ਹੋਈ ਸੀ। ਮਿੱਠੇ ਰਸੀਲੇ ਅੰਗੂਰ ਸੂਰਜ ਦੀ ਰੌਸ਼ਨੀ ਵਿੱਚ ਚਮਕ ਰਹੇ ਸਨ। ਲੋਮੜੀ ਦੇ ਮੂੰਹ ਵਿੱਚ ਪਾਣੀ ਆ ਗਿਆ। ਉਸਨੇ ਸੋਚਿਆ, "ਬੱਸ, ਹੁਣ ਤਾਂ ਮੇਰਾ ਪੇਟ ਭਰ ਜਾਵੇਗਾ।" ਉਹ ਦੌੜ ਕੇ ਗਈ, ਛਾਲਾਂ ਮਾਰੀਆਂ, ਪਰ ਅੰਗੂਰ ਬਹੁਤ ਉੱਚੇ ਸਨ। ਉਸਨੇ ਇੱਕ ਵਾਰ, ਦੋ ਵਾਰ, ਤੀਜੀ ਵਾਰ ਕੋਸ਼ਿਸ਼ ਕੀਤੀ, ਪਰ ਹਰ ਵਾਰ ਖਾਲੀ ਹੱਥ ਰਹੀ। ਉਸਨੇ ਸੋਚਿਆ, "ਸ਼ਾਇਦ ਮੈਂ ਗਲਤ ਕੋਣ ਤੋਂ ਛਾਲ ਮਾਰ ਰਹੀ ਹਾਂ।" ਉਹ ਥੋੜ੍ਹਾ ਪਿੱਛੇ ਹੋਈ, ਦੌੜ ਕੇ ਉੱਚਾ ਜੰਪ ਲਾਇਆ, ਪਰ ਫਿਰ ਵੀ ਅੰਗੂਰ ਹੱਥ ਨਹੀਂ ਆਏ। ਥੱਕ ਕੇ ਉਹ ਦਰੱਖਤ ਹੇਠ ਬੈਠ ਗਈ। ਧੁੱਪ ਹੋਰ ਤੇਜ਼ ਹੋ ਗਈ, ਪਸੀਨਾ ਆ ਰਿਹਾ ਸੀ। ਉਸਦੇ ਮਨ ਵਿੱਚ ਗੁੱਸਾ ਤੇ ਹਾਰ ਦੋਵੇਂ ਆ ਗਏ। ਅੰਤ ਵਿੱਚ ਉਸਨੇ ਕਿਹਾ, "ਹੂੰ, ਇਹ ਅੰਗੂਰ ਤਾਂ ਖੱਟੇ ਹਨ, ਖਾਣ ਦੇ ਲਾਇਕ ਨਹੀਂ," ਅਤੇ ਉਹ ਗੁੱਸੇ ਨਾਲ ਉੱਥੋਂ ਚਲੀ ਗਈ। ਮੋਰਲ ਸਿੱਖਿਆ: ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਜਦੋਂ ਅਸੀਂ ਕਿਸੇ ਚੀਜ਼ ਨੂੰ ਹਾਸਲ ਨਹੀਂ ਕਰ ਸਕਦੇ ਤਾਂ ਉਸ ਦੀ ਨਿੰਦਾ ਨਹੀਂ ਕਰਨੀ ਚਾਹੀਦੀ। ਹਾਰ ਤੋਂ ਨਾ ਡਰੋ, ਦੁਬਾਰਾ ਕੋਸ਼ਿਸ਼ ਕਰੋ, ਕਿਉਂਕਿ ਸਫਲਤਾ ਉਹੀ ਪਾਉਂਦਾ ਹੈ ਜੋ ਹਾਰ ਮੰਨਦਾ ਨਹੀਂ।
ਦੋਸਤੋ, ਜੇ ਕਹਾਣੀ ਚੰਗੀ ਲੱਗੀ ਹੋਵੇ ਤਾਂ ਇੱਕ ਲਾਈਕ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਕਿ ਅਗਲੀ ਵਾਰ ਕਿਹੜੀ ਕਹਾਣੀ ਸੁਣਨੀ ਚਾਹੁੰਦੇ ਹੋ। ਵੀਡੀਓ ਨੂੰ ਸ਼ੇਅਰ ਕਰਿਓ ਆਪਣੇ ਦੋਸਤਾਂ ਨਾਲ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਤਾਂ ਜੋ ਹਰ ਨਵੀਂ ਮੋਰਲ ਸਟੋਰੀ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚੇ।